ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਗੁਰਦੁਆਰਾ ਸ਼੍ਰੀ ਛੱਲਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ। ਇਹ ਗੁਰਦੁਆਰਾ ਸਾਹਿਬ ਪਿੰਡ ਮੋਹੀ, ਜ਼ਿਲ੍ਹਾ ਲੁਧਿਆਣਾ ਦੇ ਗੁਰਦੁਆਰਾ ਸਾਹਿਬ ਦੀ ਪਵਿੱਤਰ ਧਰਤੀ ਉੱਪਰ ਇਕੱਤੀ ਦਸੰਬਰ ਸਤਾਰਾਂ ਸੌ ਚਾਰ ਈਸਵੀ ਨੂੰ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਮੁਬਾਰਕ ਚਰਨ ਪਾਏ। ਉਸ ਸਮੇਂ ਉਹਨਾਂ ਦੇ ਨਾਲ ਪੰਜ ਪਿਆਰਿਆਂ ਵਿੱਚੋਂ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਜੀ ਨਾਲ ਸਨ। ਇਹ ਸਥਾਨ ਪਿੰਡ ਮੋਹੀ ਤੋਂ ਬਾਹਰ-ਬਾਹਰ ਸੰਘਣੇ ਦਰੱਖਤਾਂ ਦੀ ਝਿੜੀ ਵਿੱਚ ਸੀ, ਜਿੱਥੇ ਇੱਕ ਛੋਟਾ ਪਾਣੀ ਦੀ ਢਾਬ ਵੀ ਸੀ। ਗੁਰੂ ਸਾਹਿਬ ਜੀ ਨੇ ਇਕਾਂਤ ਥਾਂ ਜਾਣ ਕੇ ਇੱਥੇ ਵਿਸ਼ਰਾਮ ਕੀਤਾ। ਜਦੋਂ ਪਿੰਡ ਦੇ ਪਤਵੰਤੇ ਸੱਜਣਾਂ ਨੂੰ ਗੁਰੂ ਜੀ ਦੇ ਇੱਥੇ ਠਹਿਰਨ ਦਾ ਪਤਾ ਲੱਗਾ ਤਾਂ ਪਿੰਡ ਵਾਸੀ ਗੁਰੂ ਜੀ ਨੂੰ ਆ ਕੇ ਮਿਲੇ ਤੇ ਸ਼ਰਧਾ ਭਾਵਨਾ ਨਾਲ ਜਲ ਪਾਣੀ ਦੀ ਸੇਵਾ ਕੀਤੀ ਅਤੇ ਹੋਰ ਕਿਸੇ ਸੇਵਾ ਵਾਸਤੇ ਪੁੱਛਿਆ। ਗੁਰੂ ਜੀ ਦੀ ਉਂਗਲ ਵਿੱਚ ਇੱਕ ਛੱਲਾ ਸੀ, ਜਿਸ ਦੀ ਸਹਾਇਤਾ ਨਾਲ ਯੁੱਧ ਸਮੇਂ ਤੀਰ ਚਲਾਉਂਦੇ ਸਨ। ਉਂਗਲ ਨੂੰ ਸੋਜ ਆਈ ਸੀ। ਗੁਰੂ ਜੀ ਨੇ ਮਿਸਤਰੀ ਨੂੰ ਬੁਲਾ ਕੇ ਛੱਲਾ ਕਟਵਾਉਣ ਲਈ ਕਿਹਾ। ਪਿੰਡ ਦੇ ਭਾਈ ਜਵਾਲਾ ਜੀ ਲੁਹਾਰ ਨੇ ਛੱਲਾ ਕੱਟ ਦਿੱਤਾ। ਗੁਰੂ ਜੀ ਨੇ ਬੜੇ ਖੁਸ਼ ਹੋਏ ਤੇ ਉਸ ਪਰਿਵਾਰ ਨੂੰ ਪੀੜ੍ਹੀ ਦਰ ਪੀੜ੍ਹੀ ਵਧਣ ਫੁੱਲਣ ਦਾ ਵਰ ਦਿੱਤਾ ਅਤੇ ਕੱਟਿਆ ਹੋਇਆ ਛੱਲਾ ਜਵਾਲਾ ਜੀ ਨੂੰ ਨਿਸ਼ਾਨੀ ਵਜੋਂ ਦੇ ਦਿੱਤਾ, ਜੋ ਕਿ ਅੱਜ ਕੱਲ੍ਹ ਉਹਨਾਂ ਦੀ ਅੰਸ਼ ਵੰਸ਼ ਵਿੱਚੋਂ ਭਾਈ ਮੇਹਰ ਸਿੰਘ ਜੀ ਕੋਲ ਪਿੰਡ ਭੰਮੀਪੁਰਾ ਨੇੜੇ ਜਗਰਾਉਂ ਹੈ। ਅਤੇ ਭਾਈ ਜਵਾਲਾ ਜੀ ਨੇ ਗੁਰੂ ਜੀ ਨੂੰ ਦਰਸ਼ਨੀ ਭੇਟੀ ਵਜੋਂ ਆਪਣੇ ਹੱਥ ਦੀ ਕਾਰੀਗਰੀ ਦਾ ਕਮਾਲ ਦਾ ਇੱਕ ਲੋਟਾ ਗੰਗਾ ਸਾਗਰ ਭੇਟ ਕੀਤਾ, ਜਿਸ ਵਿੱਚ ਇੱਕ ਸੌ ਗਿਆਰਾਂ ਛੇਕ ਸਨ, ਜਿਸ ਵਿੱਚੋਂ ਰੇਤ ਪਾਇਆ ਤਾਂ ਕਿਰ ਜਾਂਦਾ ਸੀ ਅਤੇ ਦੁੱਧ ਪਾਉਣ ਤੇ ਚੋਂਦਾ ਨਹੀਂ ਸੀ। ਇਹ ਗੰਗਾ ਸਾਗਰ ਗੁਰੂ ਜੀ ਨੇ ਨਿਸ਼ਾਨੀ ਵਜੋਂ ਰਾਏਕੋਟ ਦੇ ਸੇਵਕ ਰਾਏ ਕੱਲਾ ਜੀ ਨੂੰ ਦੇ ਗਏ ਸਨ। ਅੱਜ ਕੱਲ੍ਹ ਉਹਨਾਂ ਦਾ ਪਰਿਵਾਰ ਦੇ ਮੈਂਬਰ ਅਜੀਜ਼ ਉੱਲਾ ਵਾਸੀ ਪਾਕਿਸਤਾਨ ਕੋਲ ਹੈ। ਉਪਰੋਕਤ ਸਾਖੀ ਸਰਦਾਰ ਕੇਹਰ ਸਿੰਘ ਮਠਾਰੂ ਜੀ ਵੱਲੋਂ ਲਿਖੀ ਗਈ ਕਿਤਾਬ ਕਿਰਤੀ ਸੂਰਮਾ ਦੇ ਪੰਨੇ ਪੰਜ ਸੌ ਉਨਾਸੀ ਵਿੱਚ ਦਰਜ ਹੈ ਅਤੇ ਭਾਸ਼ਾ ਵਿਭਾਗ ਵੱਲੋਂ ਲਿਖੀ ਗਈ ਕਿਤਾਬ ਸ੍ਰੀ ਗੁਰੂ ਗੋਬਿੰਦ ਸਿੰਘ ਮਾਰਗ ਅਠਤਾਲੀ ਉੱਪਰ ਮੋਹੀ ਪਿੰਡ ਦਾ ਜ਼ਿਕਰ ਆਉਂਦਾ ਹੈ।
ਸੋ ਪਿੰਡ ਮੋਹੀ ਦੀ ਸੰਗਤ ਨੇ ਗੁਰੂ ਸਾਹਿਬ ਤੋਂ ਚੜ੍ਹੀ ਆਓ ਲੱਥੀ ਜਾਓ ਦਾ ਵਰ ਪ੍ਰਾਪਤ ਕੀਤਾ। ਭਾਵ ਕੋਈ ਆਫਤ ਮੋਹੀ ਨਗਰ ਤੇ ਆਵੇਗੀ ਤਾਂ ਕਿਸੇ ਕਿਸਮ ਦਾ ਨੁਕਸਾਨ ਕਰਨ ਤੋਂ ਬਗੈਰ ਟਲ ਜਾਵੇਗੀ। ਇਹ ਦਰਗਾਹੀ ਵਚਨ ਅੱਜ ਪੂਰੇ ਹੋ ਰਹੇ ਹਨ। ਉੱਨੀ ਸੌ ਪੰਤਾਲੀ ਵਿੱਚ ਬੱਦੋਵਾਲ ਦੀ ਜੰਗ ਜੋ ਅੰਗਰੇਜ਼ਾਂ ਤੇ ਸਿੱਖਾਂ ਵਿਚਕਾਰ ਹੋਈ, ਇਸ ਮੌਕੇ ਬੱਦੋਵਾਲ ਦੇ ਆਲੇ ਦੁਆਲੇ ਦੇ ਪਿੰਡਾਂ ਵਿੱਚ ਕਾਫੀ ਜਾਨੀ ਮਾਲੀ ਨੁਕਸਾਨ ਹੋਇਆ, ਪਰ ਪਿੰਡ ਮੋਹੀ ਪਿੰਡ ਦਾ ਬਾਲ ਵਿੰਗਾ ਨਹੀਂ ਹੋਇਆ। ਦੂਜਾ, ਸਰਕਾਰੀ ਸਕੀਮ ਅਨੁਸਾਰ ਜੋ ਹਵਾਈ ਅੱਡਾ ਮੋਹੀ ਪਿੰਡ ਦੀ ਜ਼ਮੀਨ ਵਿੱਚ ਬਣਨਾ ਸੀ, ਗੁਰੂ ਸਾਹਿਬ ਦੀ ਕਿਰਪਾ ਨਾਲ ਹਲਵਾਰੇ ਦੀ ਜ਼ਮੀਨ ਵਿੱਚ ਬਣ ਗਿਆ। ਤੀਜੀ ਪ੍ਰਤੱਖ ਗੱਲ ਉੱਨੀ ਸੌ ਪੈਂਹਠ ਦੀ ਭਾਰਤ ਪਾਕਿਸਤਾਨ ਜੰਗ ਵਿੱਚ ਪਾਕਿਸਤਾਨੀ ਜਹਾਜ਼ ਵੱਲੋਂ ਮੋਹੀ ਨਗਰ ਤੇ ਚਾਰ ਬੰਬ ਸੁੱਟੇ, ਜੋ ਮੋਹੀ ਤੋਂ ਚਾਰ ਫਰਲਾਂਗ ਤੇ ਡਿੱਗੇ। ਮੋਹੀ ਨਗਰ ਦਾ ਕੋਈ ਨੁਕਸਾਨ ਨਹੀਂ ਹੋਇਆ। ਪਹਿਲਾਂ ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਛੋਟੀ ਸੀ। ਉੱਨੀ ਸੌ ਪੈਂਤੀ ਵਿੱਚ ਗੁਰਦੁਆਰਾ ਸਾਹਿਬ ਦੀ ਇਮਾਰਤ ਦੁਬਾਰਾ ਬਣਨ ਲੱਗੀ ਅਤੇ ਉੱਨੀ ਸੌ ਛੱਤੀ ਵਿੱਚ ਬਣ ਕੇ ਤਿਆਰ ਹੋ ਗਈ। ਇਹ ਸੇਵਾ ਸੰਤ ਬਾਬਾ ਨਿਰੰਜਨ ਸਿੰਘ ਤੇ ਸੰਗਤ ਦੇ ਸਹਿਯੋਗ ਨਾਲ ਹੋਈ। ਇਸ ਸੇਵਾ ਦੌਰਾਨ ਮੋਹੀ ਨਗਰ ਦੇ ਭਾਈ ਰਣ ਸਿੰਘ ਦੇ ਸਪੁੱਤਰ ਭਾਈ ਵਦਾਵਾ ਸਿੰਘ ਸੇਵਾ ਕਰਦੇ ਹੋਏ ਸ਼ਹੀਦ ਹੋ ਗਏ। ਸੰਤ ਨਿਰੰਜਨ ਸਿੰਘ ਜੀ ਤੋਂ ਬਾਅਦ ਬਾਬਾ ਨਿਹਾਲ ਸਿੰਘ ਜੀ ਕਮਾਲਪੁਰਾ ਮੋਹੀ ਵਾਲੇ ਸੇਵਾ ਕਰ ਰਹੇ ਸਨ। ਕੁਝ ਸਮਾਂ ਬਾਅਦ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ, ਜੋ ਅੱਜ ਕੱਲ੍ਹ ਪ੍ਰਬੰਧ ਚਲਾ ਰਹੀ ਹੈ। ਇੱਥੇ ਵਰਣਨਯੋਗ ਹੈ ਕਿ ਗੁਰਦੁਆਰਾ ਸਾਹਿਬ ਦੀ ਇਮਾਰਤ ਸੰਤ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ ਕਾਰ ਸੇਵਾ ਵਾਲਿਆਂ ਵੱਲੋਂ ਆਪਣੀ ਦੇਖ ਰੇਖ ਹੇਠ ਸੰਗਤਾਂ ਦੇ ਸਹਿਯੋਗ ਨਾਲ ਤਿਆਰ ਕੀਤੀ ਗਈ। ਇਸ ਗੁਰਦੁਆਰਾ ਸਾਹਿਬ ਵਾਸਤੇ ਮਾਤਾ ਬਿਸ਼ਨ ਕੌਰ ਚਾਨਾ ਨੇ ਚਾਰ ਕਿੱਲੇ ਜ਼ਮੀਨ ਦਾਨ ਕੀਤੀ, ਜੋ ਕਿ ਭਾਈ ਜਵਾਲਾ ਸਿੰਘ ਦੇ ਪਰਿਵਾਰ ਨਾਲ ਸੰਬੰਧਿਤ ਸਨ। ਇਸ ਸਥਾਨ ਤੇ ਹਰ ਸਾਲ ਗੁਰੂ ਸਾਹਿਬ ਜੀ ਦੇ ਆਗਮਨ ਪੁਰਬ ਦੀ ਖੁਸ਼ੀ ਵਿੱਚ ਇਕੱਤੀ ਦਸੰਬਰ ਵਾਲੇ ਦਿਨ ਨਗਰ ਕੀਰਤਨ ਸਜਾਏ ਜਾਂਦੇ ਹਨ ਅਤੇ ਇੱਕ ਜਨਵਰੀ ਨੂੰ ਦੀਵਾਨਾਂ ਦਾ ਭੋਗ ਪਾਏ ਜਾਂਦੇ ਹਨ। ਸੋ ਅਸੀਂ ਤੁਹਾਨੂੰ ਗੁਰਦੁਆਰਾ ਸ਼੍ਰੀ ਛੱਲਾ ਸਾਹਿਬ ਦੇ ਇਤਿਹਾਸ ਬਾਰੇ ਦੱਸਿਆ। ਜੇ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਅਣਜਾਣ ਸਮਝ ਕੇ ਮਾਫ ਕਰਨਾ। ਜੇ ਤੁਹਾਨੂੰ ਸਾਡੀ ਜਾਣਕਾਰੀ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।